ਆਸਾ ਮਹਲਾ ਪਹਿਲਾ। ਕਾਚੀ ਕਾਗਰ ਦੇ ਦੁਹੇਲੀ, ਉਪਜੈ ਬਿਨਸੈ ਦੁਖ ਪਾਈ। ਇਹ ਜਗ ਸਾਗਰ ਦੁੱਤਰ ਕਿਉ ਤਰੀਐ, ਬਿਨ ਹਰਿ ਗੁਰ ਪਾਰ ਨ ਪਾਈ। ਤੁਝ ਬਿਨ ਅਵਰ ਨ ਕੋਈ ਮੇਰੇ ਪਿਆਰੇ, ਤੁਝ ਬਿਨ ਅਵਰ ਨ ਕੋਇ ਹਰੇ। ਸਰਬੀ ਰੰਗੀ ਰੂਪੀ ਤੂੰ ਹੈ, ਤਿਸ ਬਖਸ਼ੇ ਜਿਸ ਨਦਰ ਕਰੇ। ਰਹਾਉ। ਸਾਸ ਬੁਰੀ ਘਰ ਵਾਸ ਨ ਦੇਵੈ, ਪਿਰ ਸਿਉ ਮਿਲਣ ਨ ਦੇ ਬੁਰੀ। ਸਖੀ ਸਾਜਨੀ ਕੇ ਹੂੰ ਚਰਨ ਸਰੇਵੂੰ, ਹਰ ਗੁਰ ਕਿਰਪਾ ਤੇ ਨਦਰ ਤਰੀ। ਆਪ ਵਿਚਾਰ ਮਾਰ ਮਨ ਦੇਖਿਆ, ਤੁਮ ਸਾ ਮੀਤ ਨ ਅਵਰ ਕੋਈ। ਜਿਉ ਤੂੰ ਰਾਖੇ ਤਿਵ ਹੀ ਰਹਿਣਾ, ਦੁਖ ਸੁਖ ਦੇਵੇਂ ਕਰੇ ਸੋਈ। ਆਸਾ ਮਨਸਾ ਦੋ ਬਿਨਾਸਤ, ਤ੍ਰੈ ਗੁਣ ਆਸ ਨਿਰਾਸ ਪਈ। ਤੁਰੀ ਅਵਸਥਾ ਗੁਰਮੁਖ ਪਾਈਐ, ਸੰਤ ਸਭਾ ਕੀ ਓਟ ਲਹੀ। ਗਿਆਨ ਧਿਆਨ ਸਗਲੇ ਸਭ ਜਪ ਤਪ, ਜਿਸ ਹਰ ਹਿਰਦੈ ਅਲਖ ਅਪੇਵਾ। ਨਾਨਕ RAM ਨਾਮ ਮਨ ਰਾਤਾ, ਗੁਰਮਤਿ ਪਾਏ ਸਹਿਜ ਸੇਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਹ ਆਸਾ ਰੰਗ ਅੰਦਰ ਅੰਕਿਤ ਗੁਰੂ ਨਾਨਕ ਪਾਤਸ਼ਾਹ ਜੀ ਦੇ ਸ਼ਬਦਾਂ ਵਿੱਚੋਂ ਬਾਈਵੇਂ ਸ਼ਬਦ ਦੀ ਵਿਚਾਰ ਕਰ ਰਹੇ ਹਾਂ। ਸ਼ਬਦ ਦੀ ਰਹਾਉ ਦੀ ਪੰਕਤੀ, ਜਿਸ ਵਿੱਚ ਕੇਂਦਰੀ ਭਾਵ ਹੈ, ਤੁਝ ਬਿਨ ਅਵਰ ਨ ਕੋਈ ਮੇਰੇ ਪਿਆਰੇ, ਤੁਝ ਬਿਨ ਅਵਰ ਨ ਕੋਈ ਹਰੇ। ਸਰਬੀ ਰੰਗੀ ਰੂਪੀ ਤੂੰ ਹੈ, ਤਿਸ ਬਖਸ਼ੇ ਜਿਸ ਨਦਰ ਕਰੇ। ਤੁਝ ਬਿਨ ਅਵਰ ਨ ਕੋਈ ਮੇਰੇ ਪਿਆਰੇ। ਹੇ ਮੇਰੇ ਪਿਆਰੇ ਪ੍ਰਭੂ ਅਕਾਲ ਪੁਰਖ ਵਾਹਿਗੁਰੂ, ਤੇਰੇ ਤੋਂ ਬਿਨਾਂ ਕੋਈ ਦੂਸਰਾ ਨਹੀਂ ਹੈ ਜਿਹੜਾ ਇਹਨਾਂ ਜੀਵਾਂ ਦਾ ਕੋਈ ਆਸਰਾ ਸਹਾਰਾ ਬਣ ਸਕੇ। ਤੁਝ ਬਿਨ ਅਵਰ ਨ ਕੋਈ ਹਰੇ, ਤੇਰੇ ਤੋਂ ਬਿਨਾਂ ਇਹ ਹਰੀ ਪ੍ਰਮਾਤਮਾ ਕੋਈ ਹੋਰ ਹੋ ਹੀ ਨਹੀਂ ਸਕਦਾ ਜੋ ਜੀਵਾਂ ਦਾ ਕੋਈ ਆਸਰਾ ਪਰਨਾ ਬਣੇ, ਜੀਵਾਂ ਦਾ ਉਧਾਰ ਕਰ ਸਕੇ। ਇੱਕ ਤੂੰ ਆਪ ਹੀ ਹੈ, ਤੇਰੇ ਤੋਂ ਬਿਨਾਂ ਕੋਈ ਦੂਜਾ ਨਹੀਂ ਹੈ। ਸਰਬੀ ਰੰਗੀ ਰੂਪੀ ਤੂੰ ਹੈ, ਦੁਨੀਆ ਦੇ ਸਾਰੇ ਰੂਪਾਂ ਰੰਗਾਂ ਵਿੱਚ ਤੂੰ ਹੀ ਵਸਦਾ ਹੈ। ਤਿਸ ਬਖਸ਼ੇ ਜਿਸ ਨਦਰ ਕਰੇ, ਜਿਸ ਨੂੰ ਆਪਣੀ ਮਿਹਰ ਦੀ ਨਜ਼ਰ ਕਰੇ ਉਸ ਨੂੰ ਬਖਸ਼ ਦਿੰਦਾ ਹੈ। ਹੁਣ ਜੇ ਹਰ ਰੂਪ ਰੰਗ ਵਿੱਚ ਉਹ ਪ੍ਰਭੂ ਆਪ ਹੈ, ਉਹ ਕਿਹੜੇ ਢੰਗ ਨਾਲ ਸਾਡਾ ਉਧਾਰ ਕਰੇਗਾ, ਕਿਹੜੀ ਸੰਗਤ ਦੇ ਰਾਹੀਂ ਕਿਹੜਾ ਸਬੱਬ ਬਣਾਏਗਾ, ਇਹ ਉਹ ਆਪ ਭਲੀ ਭਾਂਤ ਜਾਣਦਾ ਹੈ। ਇਨਸਾਨ ਨੂੰ ਤਾਂ ਕੇਵਲ ਇਤਨਾ ਹੀ ਫਬਦਾ ਹੈ ਕਿ ਹਰ ਸਮੱਸਿਆ ਲਈ, ਹਰ ਜੀਵਨ ਦੀ ਦੁੱਖ ਕਲੇਸ਼ਾਂ ਲਈ ਉਹ ਪਰਮਾਤਮਾ ਦਾ ਹੀ ਆਸਰਾ ਲਵੇ। ਜੀਵਨ ਦੇ ਉਧਾਰ ਲਈ, ਜੀਵਨ ਦੀ ਸਫਲਤਾ ਲਈ, ਇਨਸਾਨੀ ਜੀਵਨ ਦੇ ਮਨੋਰਥ ਨੂੰ ਸੰਪੂਰਨ ਕਰਨ ਦੇ ਲਈ ਉਹ ਕਿ ਪ੍ਰਭੂ ਦੇ ਆਸਰੇ ਰਹੇ। ਇੱਥੋਂ ਸਪਸ਼ਟ ਹੈ, ਕਿਸੇ ਦੇਵੀ ਦੇਵਤੇ, ਮੜ੍ਹੀ ਮੱਠ, ਬੁੱਤ ਪ੍ਰਸਤੀ, ਸੰਤ ਮਹੰਤ, ਕਿਸੇ ਦੇ ਆਸਰੇ ਦੀ ਲੋੜ ਨਹੀਂ। ਸਾਧ ਸੰਗਤ ਅਤੇ ਆਪਣੇ ਗੁਰੂ ਦੀ ਬਾਣੀ ਅਨੁਸਾਰ ਉਸ ਪ੍ਰਭੂ ਨੂੰ ਸਮਝ ਕੇ, ਪ੍ਰਭੂ ਦੀ ਨੇੜਤਾ ਪ੍ਰਾਪਤ ਕਰਕੇ, ਅਨੁਭਵ ਕਰਕੇ ਉਸ ਦੇ ਆਸਰੇ ਟਿਕਿਆ ਰਵੇ, ਬਸ ਇਹੀ ਜੀਵਨ ਦਾ ਸਹੀ ਜੋ ਹੈ ਮਾਰਗ ਹੈ। ਨਹੀਂ ਤਾਂ ਇਹ ਜਿਹੜਾ ਸਰੀਰ ਹੈ, ਇਹ ਕੱਚੀ ਗਾਗਰ ਵਾਂਗ ਹੈ। ਕਾਚੀ ਗਾਗਰ ਦੇਹ ਦੁਹੇਲੀ, ਇਹ ਕੱਚੀ ਗਾਗਰ ਵਰਗਾ ਸਰੀਰ ਜਿਸ ਦੀ ਕੋਈ ਪਾਇਆ ਨਹੀਂ। ਇਹ ਹੈ ਇਤਨੇ ਕੁ ਲਾਗੈ ਠਣਕਾ, ਮਾੜੀ ਜਿਹੀ ਠੋਕਰ ਲੱਗਣ ਤੇ ਜਿਵੇਂ ਕੋਈ ਕੱਚਾ ਭਾਂਡਾ ਮਿੱਟੀ ਦਾ ਟੁੱਟ ਜਾਂਦਾ, ਇਹ ਵੀ ਟੁੱਟਣ ਵਾਲੀ ਵਾਲੀ ਇਹ ਦੇਹ ਹੈ। ਇਹ ਕੋਈ ਬੜੀ ਪੱਕੀ ਨਹੀਂ ਹੈ ਵੀ ਸਦਾ ਟਿਕੀ ਰਹਿਣੀ ਹੈ। ਕਾਚੀ ਗਾਗਰ ਹੈ, ਦੇਹ ਦੁਹੇਲੀ, ਪਰ ਇਹ ਦੁਖੀ ਰਹਿੰਦੀ ਹੈ। ਕਿਉਂ? ਉਪਜੈ ਬਿਨਸੈ ਦੁੱਖ ਪਾਈ, ਜੰਮਦੀ ਮਰਦੀ ਰਹਿੰਦੀ ਹੈ, ਜਨਮ ਮਰਨ ਦਾ ਗੇੜ, ਚੁਰਾਸੀ ਦਾ ਗੇੜ ਦੇ ਲਈ ਬਣਿਆ ਰਹਿੰਦਾ। ਇਸ ਕਾਰਨ ਇਹ ਦੁਖੀ ਰਹਿੰਦੀ। ਉਹ ਗੇੜ ਕਿਉਂ ਬਣਦਾ ਹੈ? ਕਿਉਂਕਿ ਇਹ ਆਤਮਿਕ ਜੀਵਨ ਦੀ ਕਮਾਈ ਨਹੀਂ ਕਰਦੀ, ਗੁਰੂ ਲੜ ਨਹੀਂ ਲੱਗਦੀ, ਇੱਕ ਪ੍ਰਭੂ ਦਾ ਆਸਰਾ ਨਹੀਂ ਲੈਂਦੀ। ਤੇ ਜਿਹੜਾ ਬੰਦਾ ਪ੍ਰਭੂ ਦਾ ਆਸਰਾ ਛੱਡ ਕੇ ਦੁਨੀਆਂਦਾਰੀ ਦੇ ਵਿੱਚ ਖਚਤ ਹੋ ਜਾਵੇ, ਉਸ ਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵਿਕਾਰ, ਆਸਾ, ਤ੍ਰਿਸ਼ਨਾ, ਵੈਰ, ਵਿਰੋਧ, ਨਫ਼ਰਤਾਂ, ਹਉਮੈ, ਦੂਜਾ ਭਾਵ, ਇਹ ਸਾਰੇ ਚੀਜ਼ਾਂ ਜਿਹੜੀਆਂ ਨੇ ਇਸ ਨੂੰ ਘੇਰ ਲੈਂਦੀਆਂ ਨੇ। ਇਹਨਾਂ 'ਚ ਫਸਿਆ ਹੋਇਆ ਫਿਰ ਇਹ ਮਾੜੇ ਕਰਮ ਕਰਦਾ ਰਹਿੰਦਾ, ਫਿਰ ਇਹਨੇ ਮਾੜੇ ਕਰਮਾਂ ਦਾ ਫਲ ਆਪੇ ਹੀ ਭੋਗਦਾ। ਹੁਣ ਖਾਣ ਪੀਣ ਦੀ ਚੀਜ਼ਾਂ ਪ੍ਰਭੂ ਨੇ ਸਾਡੇ ਭਲੇ ਲਈ ਬਣਾਈਆਂ, ਪਰ ਜੇ ਅਸੀਂ ਬੇਢੰਗੇ ਤਰੀਕੇ ਨਾਲ ਖਾਵਾਂਗੇ, ਬਿਮਾਰ ਹੋ ਜਾਵਾਂਗੇ। ਪਹਿਨਣ ਦੇ ਕੱਪੜੇ ਪਰਮਾਤਮਾ ਨੇ ਨੰਗੇਜ ਢੱਕਣ ਲਈ ਸਾਨੂੰ ਸਮਰੱਥਾ ਦਿੱਤੀ, ਇਨਸਾਨ ਨੇ ਇਹ ਕੱਪੜੇ ਬਣਾਏ ਆਪਣਾ ਨੰਗੇਜ ਢੱਕਣ ਲਈ। ਤੇ ਜੇ ਜੇ ਇਨਸਾਨ ਆਪ ਹੀ ਨੰਗਾ ਹੋ ਕੇ ਨੱਚਦਾ ਫਿਰੇ ਦੁਨੀਆ ਤੇ, ਤੇ ਕਿਸੇ ਨੂੰ ਕੀ ਆਖੇਗਾ? ਫਿਰ ਇਸ ਤਰ੍ਹਾਂ ਹੱਥ ਪੈਣਗੇ। ਅਸੀਂ ਆਪਣੇ ਸਰੀਰ ਦੀ ਸੰਭਾਲ ਕਰੀਏ, ਖਾਣਾ ਪੀਣਾ ਪਹਿਨਣਾ, ਹਰ ਚੀਜ਼, ਸਾਡੀ ਬੋਲ ਚਾਲ, ਸਾਡੀ ਗੱਲਬਾਤ, ਸਾਡਾ ਰੰਗ ਢੰਗ ਸਾਰਾ ਗੁਰਮਤਿ ਵਾਲਾ ਹੋਵੇ ਤੇ ਜੀਵਨ ਸੁਖੀ ਹੋਵੇਗਾ ਨਾ। ਤੇ ਜਦੋਂ ਮਨ ਮਰਜ਼ੀ ਦਾ ਜੀਵਨ ਹੈ, ਮਨਮੁਖਾਂ ਵਾਲਾ ਜੀਵਨ ਹੈ, ਤੇ ਫਿਰ ਕਾਚੀ ਗਾਗਰ ਦੇਹ ਦੁਹੇਲੀ, ਫਿਰ ਇਹ ਦੁਖੀ ਹੋ ਜਾਂਦੀ ਹੈ। ਫਿਰ ਇਹਦਾ ਉਪਜਣਾ ਬਿਨਸਣਾ ਬਣਿਆ ਰਹਿੰਦਾ, ਜਨਮ ਮਰਨ ਦਾ ਗੇੜ ਬਣਿਆ ਰਹਿੰਦਾ, ਇਹ ਪ੍ਰਭੂ ਦੀ ਲੀਨਤਾ ਨਹੀਂ ਹੋ ਸਕਦੀ। ਇਹ ਜਗ ਸਾਗਰ ਦੁੱਤਰ ਕਿਉ ਤਰੀਐ। ਇਹ ਜਿਹੜਾ ਸੰਸਾਰ ਹੈ ਇੱਕ ਬੜੇ ਡਰਾਉਣੇ ਸਾਗਰ ਵਰਗਾ ਹੈ, ਬੜੇ ਗਹਿਰੇ ਸਾਗਰ ਵਰਗਾ ਹੈ। ਤੇ ਇਹਦੇ ਚ ਤਰੀਏ ਕਿਵੇਂ? ਇੱਥੇ ਡੁੱਬਣਾ ਕੀ ਤੇ ਤਰਨਾ ਕੀ ਹੈ? ਡੁੱਬਣਾ ਹੈ ਮੋਹ ਮਾਇਆ ਦੇ ਵਿੱਚ, ਵਿਕਾਰਾਂ ਵਿੱਚ, ਬੁਰਾਈਆਂ ਵਿੱਚ ਖਚਤ ਹੋ ਜਾਣਾ, ਮੰਦੇ ਕਰਮਾਂ ਵਿੱਚ ਉਲਝ ਜਾਣਾ, ਹਉਮੈ ਦੇ ਰੋਗ ਵਿੱਚ ਫਸ ਕੇ ਜਨਮ ਮਰਨ ਦਾ ਗੇੜ ਆਪਣੇ ਲਈ ਖੜ੍ਹਾ ਕਰ ਲੈਣਾ, ਇਹ ਹੈ ਡੁੱਬਣਾ। ਤੇ ਤਰਨਾ ਹੈ ਇਹਨਾਂ ਬੁਰਾਈਆਂ ਤੋਂ ਬਚਣਾ, ਉੱਚਾ ਸੁੱਚਾ ਗੁਰਸਿੱਖੀ ਜੀਵਨ ਜਿਉਣਾ, ਇਹ ਤਰਨਾ ਹੈ। ਪਰ ਇਹ ਮਨ ਮਰਜ਼ੀ ਨਾਲ ਨਹੀਂ ਤਰਿਆ ਜਾ ਸਕਦਾ, ਆਪਣੇ ਹਠ ਕਰਮ ਨਾਲ ਨਹੀਂ ਤਰਿਆ ਜਾ ਸਕਦਾ, ਕਿਸੇ ਦੁਨਿਆਵੀ ਵਿੱਦਿਆ ਨਾਲ ਇਹ ਇਹਨਾਂ ਚੀਜ਼ਾਂ ਤੋਂ ਖਲਾਸੀ ਨਹੀਂ ਹੁੰਦੀ, ਵਰਨਾ ਬੜੇ ਬੜੇ ਪੜ੍ਹੇ ਲਿਖੇ ਲੋਕ ਉਹਨਾਂ ਕੋਲੋਂ ਮੰਦੇ ਕਰਮ ਨਾ ਹੁੰਦੇ। ਬਿਨ ਹਰਿ ਗੁਰ ਪਾਰ ਨਾ ਪਾਈ, ਇਹ ਪਰਮਾਤਮਾ ਦੇ ਲੜ ਲੱਗਣ ਤੋਂ ਬਿਨਾਂ, ਗੁਰੂ ਦੀ ਮੱਤ ਲੈ ਕੇ ਹਰੀ ਨੂੰ ਪ੍ਰਾਪਤ ਕਰਨ ਤੋਂ ਬਿਨਾਂ ਇਹ ਪਾਰ ਨਹੀਂ ਹੁੰਦਾ, ਇਹਨਾਂ ਬੁਰਾਈਆਂ ਤੋਂ ਬਚਿਆ ਨਹੀਂ ਜਾ ਸਕਦਾ। ਅੱਛਾ ਇਨਸਾਨ ਬਣਨ ਦੇ ਲਈ, ਅੱਛਾ ਸੱਚਾ ਧਰਮੀ ਬਣਨ ਦੇ ਲਈ, ਐਵੇਂ ਧਰਮ ਦੇ ਲੇਬਲ ਲਗਾ ਕੇ ਨਹੀਂ, ਸੱਚਾ ਧਰਮੀ ਜਿਹਦੇ ਧਰਮੀਆਂ ਵਾਲੇ ਅਸੂਲ ਹੋਣ, ਇਹ ਬਣਨ ਦੇ ਲਈ ਗੁਰੂ ਦੇ ਲੜ ਲੱਗਣਾ ਪੈਂਦਾ ਹੈ। ਬਾਣੀ ਪੜ੍ਹਨੀ ਪਏਗੀ, ਬਾਣੀ ਵਿਚਾਰਨੀ ਪਏਗੀ, ਬਾਣੀ ਅਨੁਸਾਰ ਜੀਵਨ ਜਿਉਣਾ ਪਏਗਾ। ਇੱਕ ਬਾਣੀ ਦੇ ਆਸਰੇ ਸੰਸਾਰ ਵਿੱਚ ਜ਼ਿੰਦਗੀ ਜੀ ਜਾ ਸਕਦੀ ਹੈ ਸਹੀ। ਬਾਣੀ ਦਾ ਤਿਆਗ ਕਰਕੇ ਮਨ ਮਰਜ਼ੀ ਦੀ ਜ਼ਿੰਦਗੀ ਵਿੱਚ ਇਹ ਦੁੱਤਰ ਨਹੀਂ ਤਰਿਆ ਜਾ ਸਕਦਾ। ਸਾਸ ਬੁਰੀ ਘਰ ਵਾਸ ਨ ਦੇਵੈ, ਪਿਰ ਸਿਉ ਮਿਲਣ ਨ ਦੇ ਬੁਰੀ। ਇੱਥੇ ਇੱਕ ਦ੍ਰਿਸ਼ਟਾਂਤ ਦੇ ਰਹੇ ਨੇ ਕਿ ਜਿਵੇਂ ਕੋਈ ਭੈੜੀ ਮੱਤ ਵਾਲੀ ਔਰਤ ਕਿਸੇ ਦੀ ਸੱਸ ਹੋਵੇ ਤੇ ਨੂੰਹਾਂ ਨੂੰ ਸਾਹ ਨਹੀਂ ਲੈਣ ਦਿੰਦੀ, ਉਹ ਦੌੜਾਈ ਫਿਰਦੀ ਹੈ ਉਹਨਾਂ ਨੂੰ, ਪਤੀ ਕੋਲ ਬਹਿਣ ਨਹੀਂ ਦਿੰਦੀ, ਕਿਸੇ ਕਿਸਮ ਦੇ ਸੁੱਖ ਦੇਖਣ ਨਹੀਂ ਦਿੰਦੀ, ਉਹ ਇਸ ਤਰ੍ਹਾਂ ਨੌਕਰਾਂ ਦੀ ਤਰ੍ਹਾਂ ਉਹਨਾਂ ਨੂੰ ਵਰਤਦੀ ਹੈ। ਇਸ ਤਰ੍ਹਾਂ ਇਹ ਜਿਹੜੀ ਮਾਇਆ ਹੈ, ਮੋਹ ਮਾਇਆ ਜਿਹੜੀ ਹੈ, ਮਾਇਆ ਕੀ ਹੈ? ਮਾਇਆ ਕਿਸ ਨੂੰ ਆਖੀਏ? ਕਿਆ ਮਾਇਆ ਕਾ ਕਰਮ ਕਮਾਏ, ਦੁੱਖ ਸੁਖ ਇਹ ਜੀਉ ਬਧ ਹੈ, ਹਉਮੈ ਕਰਮ ਕਮਾਏ। ਜਿੱਦਾਂ ਬੰਦਾ ਹਉਮੈ ਦੇ ਪ੍ਰਭਾਵ ਥੱਲੇ ਕਰਮ ਕਰਦਾ ਹੈ, ਦੁੱਖਾਂ ਸੁੱਖਾਂ ਵਿੱਚ ਬੰਦਾ ਉਲਝ ਜਾਂਦਾ ਹੈ, ਤੇ ਇਹ ਮਾਇਆ ਹੈ। ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਭਾਵ ਦੂਜਾ ਲਾਇ। ਜਦੋਂ ਕਿਸੇ ਦੂਜੇ ਪਾਸੇ ਪਿਆਰ ਪੈ ਜਾਏ, ਦੂਜੇ ਪਾਸੇ ਮੋਹ ਪੈ ਜਾਏ, ਪਰਮਾਤਮਾ ਤੋਂ ਮਨ ਪਿੱਛੇ ਹਟ ਜਾਏ, ਪਰਮਾਤਮਾ ਵਿਸਰ ਜਾਏ, ਰੱਬ ਭੁੱਲ ਜਾਏ, ਜਿਹੜੀ ਚੀਜ਼ ਪ੍ਰਭੂ ਨੂੰ ਭੁਲਾਉਂਦੀ ਹੈ, ਬੰਦਗੀ ਵਾਲੇ ਜੀਵਨ ਨੂੰ ਭੁਲਾਉਂਦੀ ਹੈ, ਉਹ ਸਭ ਮਾਇਆ ਬਣ ਜਾਂਦੀ ਹੈ। ਤੇ ਸਾਸ ਬੁਰੀ ਘਰ ਵਾਸ ਨਾ ਦੇਵੈ। ਮੇਰੀ ਇਸ ਮਾਇਆ ਜਿਹੜੀ ਹੈ ਸੱਸ ਬਣੀ ਪਈ ਹੈ, ਭੈੜੀ ਸੱਸ ਵਾਂਗ ਇਹ ਮਾਇਆ, ਮਾਇਆ ਦਾ ਮੋਹ ਜਿਹੜਾ ਹੈ। ਸਾਸ ਬੁਰੀ ਘਰ ਵਾਸ ਨਾ ਦੇਵੈ, ਹਿਰਦੇ ਘਰ ਵਿੱਚ ਉਸ ਪਰਮਾਤਮਾ ਨਾਲ ਸਾਂਝ ਨਹੀਂ ਬਣਨ ਦਿੰਦੀ। ਪਿਰ ਸਿਉ ਮਿਲਣ ਨਾ ਦੇਈ, ਜਿਵੇਂ ਇੱਕ ਭੈੜੀ ਸੱਸ ਪਤੀ ਪਤਨੀ ਨੂੰ ਇਕੱਠੇ ਬਹਿਣ ਦਾ ਟਾਈਮ ਹੀ ਨਹੀਂ ਦਿੰਦੀ, ਉਹਨਾਂ ਨੂੰ ਕੰਮ ਹੀ ਧੱਸੀ ਰੱਖਦੀ ਹੈ। ਇਸ ਤਰ੍ਹਾਂ ਇਹ ਮਾਇਆ ਐਸੇ ਆਪਣੇ ਮੋਹ ਮਾਇਆ ਲਾਲਚਾਂ ਲੋਭਾਂ ਵਿੱਚ ਉਲਝਾਈ ਰੱਖਦੀ ਹੈ ਕਿ ਬੰਦਾ ਕਹਿੰਦਾ ਵੀ ਮੇਰੇ ਕੋਲ ਤੇ ਟਾਈਮ ਹੀ ਨਹੀਂ ਗੁਰਦੁਆਰੇ ਜਾਣ ਦਾ, ਮੇਰੇ ਕੋਲ ਟਾਈਮ ਹੀ ਨਹੀਂ ਸਤਸੰਗਤ ਕਰਨ ਦਾ। ਇਹ ਮਾਇਆ ਉੱਧਰ ਜਾਣ ਨਹੀਂ ਦਿੰਦੀ, ਬਹਿਣ ਨਹੀਂ ਦਿੰਦੀ, ਆਪਣੇ ਪ੍ਰਭੂ ਨਾਲ ਹਿਰਦੇ ਵਿੱਚ ਟਿਕ ਕੇ ਪ੍ਰਭੂ ਨਾਲ ਸੁਰਤੀ ਜੋੜ ਕੇ ਸਿਮਰਨ ਕਰਨ ਨਹੀਂ ਦਿੰਦੀ। ਸਖੀ ਸਾਜਨੀ ਕੇ ਹੂੰ ਚਰਨ ਸਰੇਵੂੰ, ਜਿਸ ਤਰ੍ਹਾਂ ਇੱਕ ਦੁਖੀ ਬਹੂ ਸੱਸ ਕੋਲੋਂ ਤੰਗ ਆਈ ਆਪਣੀ ਸਖੀ ਸਹੇਲੀ ਨਾਲ ਆਪਣੇ ਦੁੱਖ ਵੰਡਦੀ ਹੈ, ਇਸ ਤਰ੍ਹਾਂ ਇੱਕ ਜਿਹੜਾ ਗੁਰਸਿੱਖ ਜੀਵ ਹੈ ਉਹ ਸਖੀ ਸਾਜਨੀ ਭਾਵ ਸਤਸੰਗੀ ਸਾਥੀਆਂ ਵਿੱਚ ਜਾ ਕੇ ਬੈਠਦਾ ਹੈ। ਕਿ ਹੂੰ ਚਰਨ ਸਰੇਵ, ਉਹਨਾਂ ਦੇ ਚਰਨ ਸਰੇਵਦਾ, ਸਤਸੰਗਤ ਕਰਦਾ ਹੈ, ਉਹਨਾਂ ਕੋਲੋਂ ਪ੍ਰਭੂ ਮਿਲਾਪ ਦਾ ਰਾਹ ਪੁੱਛਦਾ ਵੀ ਮਾਇਆ ਤੋਂ ਕਿਵੇਂ ਮੁਕਤ ਹੋਈਏ, ਇਹ ਲੋਭ ਲਾਲਚ ਅੰਦਰੋਂ ਕਿਵੇਂ ਮੁੱਕਣ। ਹਰ ਗੁਰ ਕਿਰਪਾ ਤੇ ਨਦਰ ਧਰੀ, ਔਰ ਉਹਨਾਂ ਸਤਸੰਗਤ ਦੀ ਅਤੇ ਗੁਰੂ ਦੀ ਕਿਰਪਾ ਉੱਪਰ ਹੀ ਨਜ਼ਰ ਰੱਖੀ ਹੋਈ ਹੈ, ਉਸੇ ਦਾ ਹੀ ਆਸਰਾ ਪਰਨਾ ਤੱਕ ਰਹੀ ਹੈ, ਕੋਈ ਹੋਰ ਆਸਰਾ ਪਰਨਾ ਨਹੀਂ ਜਿਹੜੇ ਇਹਨਾਂ ਬੁਰਾਈਆਂ ਤੋਂ ਬਚਾ ਸਕੇ। ਆਪ ਵਿਚਾਰ ਮਾਰ ਮਨ ਦੇਖਿਆ, ਤੁਮ ਸਾ ਮੀਤ ਨਾ ਅਵਰ ਕੋਈ। ਹੇ ਪ੍ਰਭੂ, ਮੈਂ ਆਪਣਾ ਆਪਾ ਜਦੋਂ ਮਿਟਾ ਕੇ ਦੇਖਿਆ, ਆਪਣੀ ਮੈਂ ਨੂੰ ਮਾਰ ਕੇ, ਆਪਣੇ ਅੰਦਰੋਂ ਖੁਦੀ ਨੂੰ ਮਾਰ ਕੇ। ਹਾਲਾਂਕਿ ਕਿਸੇ ਸ਼ਾਇਰ ਨੇ ਕਿਹਾ, खुदी को कर बुलंद इतना कि हर तकदीर से पहले खुदा बंदे से पूछे बता तेरी रज़ा क्या है। ਉੱਥੇ ਕਹਿੰਦਾ ਖੁਦੀ ਕੋ ਬੁਲੰਦ ਕਰ, ਇੱਥੇ ਇੱਥੇ ਖੁਦੀ ਨੂੰ ਮਿਟਾਉਣ ਦੀ ਗੱਲ ਹੈ। ਖੁਦੀ ਮਿਟੀ ਤਬ ਸੁਖ ਭਏ, ਗੁਰਮਤਿ ਇਹ ਹੈ। ਜਦੋਂ ਖੁਦੀ ਮਿਟੇਗੀ, ਆਪਣੀ ਹੂੰ ਮਿਟੇਗੀ, ਆਪਣੀ ਮੈਂ ਮਿਟੇਗੀ, ਮੈਂ ਵੀ ਕੁਝ ਕਰਨ ਜੋਗਾ ਹਾਂ, ਜਦੋਂ ਇਹ ਮੈਂ ਮਿਟ ਜਾਏ ਕਿ ਮੈਂ ਕੁਝ ਕਰਦਾ ਹਾਂ, ਜਦੋਂ ਉਦੋਂ ਜਾ ਕੇ ਬੰਦੇ ਨੂੰ ਸਮਝ ਆਏ ਕਿ ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਆਪਣੇ ਪਾਸੋਂ ਤਾਂ ਹਰ ਬੰਦਾ ਸੁੱਖਾਂ ਦੇ ਯਤਨ ਕਰਦਾ ਹੈ, ਆਪਣੇ ਪਾਸੋਂ ਹਰ ਬੰਦਾ ਅੱਛਾ ਅਖਵਾਉਣ ਦਾ ਯਤਨ ਕਰਦਾ ਹੈ, ਲੇਕਿਨ ਹੁੰਦਾ ਨਹੀਂ ਬੰਦੇ ਕੋਲੋਂ, ਉਸਦੇ ਉਲਟ ਹੋ ਜਾਂਦਾ, ਚਾਹੁੰਦਾ ਕੁਝ ਹੈ, ਹੋ ਕੁਝ ਜਾਂਦਾ ਹੈ। ਇਸ ਲਈ ਭਾਈ, ਆਪ ਵਿਚਾਰ ਮਾਰ ਮਨ ਦੇਖਿਆ, ਜਦੋਂ ਆਪਣਾ ਆਪਾ ਮਾਰ ਕੇ ਤੇ ਮਨ ਨੂੰ ਗੁਰੂ ਦੀ ਮੱਤ ਅਨੁਸਾਰ ਵਿਚਾਰ ਕੇ ਦੇਖਿਆ, ਤਮ ਤੁਮ ਸਾ ਮੀਤ ਨਾ ਅਵਰ ਕੋਈ, ਫਿਰ ਸਮਝ ਆਈ ਕਿ ਪ੍ਰਭੂ ਤੇਰੇ ਵਰਗਾ ਮਿੱਤਰ ਕੋਈ ਦੂਜਾ ਹੋ ਨਹੀਂ ਸਕਦਾ। ਇਸੇ ਪ੍ਰੈਕਟੀਕਲ ਤੌਰ ਤੇ ਆਪਣੇ ਜੀਵਨ ਤੇ ਝਾਤ ਮਾਰ ਕੇ ਦੇਖੀਏ ਕਿ ਸਾਡੇ ਜਿਹੜੇ ਸੰਗੀ ਸਾਥੀ, ਰਿਸ਼ਤੇ ਨਾਤੇ, ਸੰਗ ਸਹਾਈ ਹਨ, ਇਹ ਹਰ ਘੜੀ ਦੇ ਨਾਲ ਨਹੀਂ ਹੁੰਦੇ। ਹਰ ਥਾਂ ਮਾਤਾ ਨਾਲ ਨਹੀਂ ਹੁੰਦੀ, ਪਿਤਾ ਨਾਲ ਨਹੀਂ ਹੁੰਦਾ, ਭੈਣ ਭਰਾ ਨਾਲ ਨਹੀਂ ਹੁੰਦੇ, ਦੋਸਤ ਮਿੱਤਰ ਹਰ ਵੇਲੇ ਸਾਡੇ ਸੰਗੀ ਨਹੀਂ ਹੁੰਦੇ। ਪਰ ਕਿਤੇ ਵੀ ਹੋਈਏ ਅਸੀਂ, ਪਰਮਾਤਮਾ ਦੀ ਜੋਤ ਤੇ ਸਾਡੇ ਨਾਲ ਹੀ ਹੈ, ਸਾਡੇ ਅੰਦਰ ਹੀ ਹੈ। ਉਹ ਹਰ ਜਗ੍ਹਾ ਸੰਗ ਸਹਾਈ ਹੈ, ਕਿਉਂਕਿ ਸਾਰੇ ਪਾਸੇ ਵੇਖੋ, ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ। ਐਸੇ ਪ੍ਰਭੂ ਦਾ ਜਿਸ ਤੋਂ ਕੋਈ ਥਾਂ ਖਾਲੀ ਨਹੀਂ, ਜਿਹੜਾ ਉਹਦਾ ਸੰਗ ਕਰੇਗਾ, ਉਹਦੀ ਮਿਹਰ ਦੇ ਪਾਤਰ ਬਣ ਕੇ ਰਹੇਗਾ, ਉਸ ਨੂੰ ਫਿਰ ਕਿਸੇ ਹੋਰ ਆਸਰੇ ਦੀ ਲੋੜ ਪੈਂਦੀ ਹੈ? ਨਹੀਂ ਪੈਂਦੀ। ਫਿਰ ਸਮਝ ਆਉਂਦੀ ਹੈ, ਤੁਮ ਸਾ ਮੀਤ ਨਾ ਅਵਰ ਕੋਈ, ਤੇਰੇ ਵਰਗਾ ਮਿੱਤਰ ਕੋਈ ਨਹੀਂ, ਤੇਰੇ ਵਰਗਾ ਸੱਚਾ ਰਿਸ਼ਤੇਦਾਰ ਕੋਈ ਨਹੀਂ। ਜਿਉ ਤੂੰ ਰਾਖੇ ਤਿਵ ਹੀ ਰਹਿਣਾ, ਔਰ ਜਿਵੇਂ ਤੂੰ ਸਾਨੂੰ ਰੱਖਦਾ ਹੈ, ਸਾਨੂੰ ਵੈਸਾ ਹੀ ਰਹਿਣਾ ਪੈਂਦਾ, ਤੇਰੀ ਰਜ਼ਾ ਵਿੱਚ ਹੀ ਰਹਿਣਾ ਪੈਂਦਾ। ਤੇਰੇ ਬੱਝੇ ਨਿਯਮ ਹੁਕਮ ਜਿਹੜੇ ਨੇ, ਉਹਨਾਂ ਤੋਂ ਬਾਹਰ ਕੋਈ ਨਹੀਂ ਚੱਲ ਸਕਦਾ। ਹੁਕਮਾਂ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਜਿਉ ਤੂੰ ਰਾਖੇ ਤਿਵ ਹੀ ਰਹਿਣਾ, ਦੁੱਖ ਸੁੱਖ ਦੇਵੇਂ ਕਰੇ ਸੋਈ। ਔਰ ਜੋ ਕੁਝ ਵੀ ਦੁੱਖ ਸੁੱਖ ਸਾਨੂੰ ਮਿਲਦੇ ਨੇ, ਇਹ ਵੀ ਤੇਰਾ ਹੀ ਹੁਕਮ ਹੁੰਦਾ ਹੈ, ਤੇਰਾ ਹੀ ਭਾਣਾ ਹੁੰਦਾ ਹੈ। ਉਸ ਭਾਣੇ ਅਨੁਸਾਰ ਕਦੇ ਦੁੱਖ ਤੇ ਕਦੇ ਸੁੱਖ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇਹ ਇਨਸਾਨਾਂ ਨੂੰ ਦੋਏ ਭੋਗਣੇ ਹੀ ਪੈਂਦੇ ਨੇ। ਇਸ ਵਾਸਤੇ ਉਹਦੀ ਰਜ਼ਾ ਵਿੱਚ ਹੀ ਤੁਰਨਾ ਜੀਵਨ ਦੀ ਸਹੀ ਜਾਂਚ ਹੈ। ਆਸਾ ਮਨਸਾ ਦੋ ਬਿਨਾਸਤ, ਤ੍ਰੈ ਗੁਣ ਆਸ ਨਿਰਾਸ ਭਈ। ਜਦੋਂ ਬੰਦੇ ਅੰਦਰੋਂ ਇਸ ਤਰ੍ਹਾਂ ਨਾਮ ਨਾਲ ਜੁੜ ਕੇ, ਪ੍ਰਭੂ ਦੇ ਆਸਰੇ ਰਹਿ ਕੇ ਆਸਾਂ ਮਨਸਾ, ਮਨ ਦੇ ਫੁਰਨੇ ਮੁੱਕ ਜਾਂਦੇ ਨੇ, ਬਹੁਤੀਆਂ ਬੰਦਾ ਆਸਾਂ ਨਹੀਂ ਬੰਨ੍ਹਦਾ ਫਿਰਦਾ, ਜੋ ਪ੍ਰਭੂ ਨੇ ਦਿੱਤਾ ਉਹਦੇ ਵਿੱਚ ਜਦੋਂ ਸੰਤੋਖੀ ਹੋ ਕੇ ਰਹਿੰਦਾ ਹੈ। ਆਸਾ ਮਨਸਾ ਦੋ ਬਿਨਾਸ, ਜਦੋਂ ਬਿਨਸਦੀਆਂ ਨੇ, ਤ੍ਰੈ ਗੁਣ ਆਸ ਨਿਰਾਸ ਭਈ, ਤਿੰਨ ਗੁਣੀ ਮਾਇਆ ਵੱਲ ਦੀਆਂ ਆਸਾਂ ਇਹ ਜਦੋਂ ਮੁੱਕ ਜਾਂਦੀਆਂ ਨੇ, ਰਜੋ ਸਤੋ ਤਮੋ ਗੁਣ ਵਾਲੀ ਜਿਹੜੀ ਅਵਸਥਾ ਇਹ ਬਦਲਦੀ ਹੈ। ਤੁਰੀਆ ਅਵਸਥਾ ਗੁਰਮੁਖ ਪਾਈਐ, ਸੰਤ ਸਭਾ ਕੀ ਓਟ ਗਈ। ਫਿਰ ਤੁਰੀਆ ਅਵਸਥਾ, ਉਹ ਅਵਸਥਾ ਜਿਹੜੀ ਇਹਨਾਂ ਤਿੰਨੋਂ ਗੁਣਾਂ ਦੇ ਮੋਹ ਮਾਇਆ ਤੋਂ ਉੱਪਰ ਉੱਠ ਕੇ ਰੱਬੀ ਅਨੁਭਵ ਵਾਲੀ ਜ਼ਿੰਦਗੀ ਜਿਹੜੀ ਹੈ, ਉੱਥੇ ਜਦੋਂ ਇਨਸਾਨ ਦੀ ਸੁਰਤੀ ਪੁੱਜਦੀ ਹੈ, ਗੁਰਮੁਖ ਪਾਈਐ ਸੰਤ ਸਭਾ ਕੀ ਓਟ ਲਈ। ਔਰ ਇਹ ਪ੍ਰਾਪਤ ਹੁੰਦੀ ਹੈ ਗੁਰਮੁਖ ਬਣ ਕੇ। ਗੁਰੂ ਦੀ ਗੱਲ ਮੰਨਣੀ ਪਏਗੀ। ਆਖਿਰ ਗੱਲ ਫਿਰ ਉੱਥੇ ਹੀ ਆ ਗਈ ਕਿ ਬਾਣੀ ਦੇ ਆਸਰੇ ਤੋਂ ਬਿਨਾਂ ਚਾਰਾ ਹੀ ਕੋਈ ਨਹੀਂ ਹੈ। ਗੁਰਮੁਖ ਬਣ ਕੇ ਹੀ ਇਹ ਅਵਸਥਾ ਪਾਈ ਜਾ ਸਕਦੀ ਹੈ।
ਸੰਤ ਸਭਾ ਕੀ ਓਟ ਗਹੀ ਲਈ, ਸੰਤ ਸਭਾ ਹੋ ਗਈ ਸਾਧ ਸੰਗਤ। ਸਾਧ ਸੰਗਤ ਦੀ ਸਰੋਵਰ ਚੋਂ ਜਾ ਕੇ, ਇੱਥੇ ਕਿਤੇ ਸੰਤਾਂ ਮਹੰਤਾਂ ਦੇ ਡੇਰੇ ਤੇ ਨਾ ਟੁਰ ਪੈਣਾ, ਜਿਹੜੇ ਆਪਣੀ ਆਪਣੀ ਮਰਿਆਦਾ ਚਲਾ ਕੇ ਦੁਨੀਆ ਨੂੰ ਲੁੱਟੀ ਜਾ ਰਹੇ ਨੇ। ਇਸੇ ਵਾਸਤੇ ਸਾਨੂੰ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਕਿਉਂ ਲਾਇਆ ਸੀ? ਉਹਨਾਂ ਨੂੰ ਪਤਾ ਸੀ ਕਿ ਆਉਣ ਵਾਲੇ ਸਮੇਂ ਵਿੱਚ ਇਹ ਪਖੰਡੀ ਸੰਤ ਮਹੰਤ ਹੀ ਹੋਣਗੇ, ਇਹਨਾਂ ਦੇ ਚੱਕਰਾਂ 'ਚ ਪਈ ਹੋਈ ਦੁਨੀਆ ਆਪਣਾ ਆਪ ਲੁਟਾਏਗੀ। ਇੱਜ਼ਤਾਂ ਤੱਕ ਵੀ ਲੁੱਟ ਗਏ ਲੋਕਾਂ ਦੀਆਂ, ਅਜੇ ਵੀ ਸਾਨੂੰ ਸਮਝ ਨਹੀਂ ਆਉਂਦੀ। ਸਾਨੂੰ ਗੁਰੂ ਸਾਹਿਬ ਨੇ ਸ਼ਬਦ ਦੇ ਇਸ ਲਈ ਲੜ ਲਾਇਆ ਸੀ ਕਿ ਆਪ ਪੜ੍ਹੀਏ, ਆਪ ਵਿਚਾਰੀਏ, ਬਾਣੀ ਵਿੱਚੋਂ ਪੋਥੀ ਪਰਮੇਸ਼ਵਰ ਕਾ ਥਾਨ, ਇਹਦੇ ਵਿੱਚ ਵੀ ਪਰਮਾਤਮਾ ਦਾ ਗਿਆਨ ਪ੍ਰਾਪਤ ਕਰੀਏ, ਇਹਦੇ ਵਿੱਚੋਂ ਲੱਭੀਏ। ਪਰ ਅਸੀਂ ਨੱਕ ਰਗੜੇ ਨਹੀਂ ਬਾਜ਼ ਆਉਂਦੇ ਪਖੰਡੀਆਂ ਦੇ ਡੇਰਿਆਂ ਤੇ ਜਾ ਕੇ। ਗਿਆਨ ਧਿਆਨ ਸਗਲੇ ਸਭ ਜਪ ਤਪ, ਜਿਸ ਹਰ ਹਿਰਦੈ ਅਲਖ ਪੇਵਾ। ਜਿਹੜਾ ਗੁਰੂ ਲੜ ਲੱਗ ਕੇ ਜਿਸ ਨੇ ਆਪਣੇ ਹਿਰਦੇ ਚ ਉਸ ਅਕਾਲ ਅਕਾਲ ਪੁਰਖ ਪਰਮਾਤਮਾ ਨੂੰ, ਜੋ ਅਲੱਖ ਹੈ, ਲਖਿਆ ਨਹੀਂ ਜਾ ਸਕਦਾ, ਅਪੇਵ ਜਿਹਦਾ ਭੇਦ ਨਹੀਂ ਪਾਇਆ ਜਾ ਸਕਦਾ, ਜਿਸ ਨੇ ਉਹ ਸਮਝ ਲਿਆ, ਆਪਣੇ ਅੰਦਰੋਂ ਅਨੁਭਵ ਕਰ ਲਿਆ, ਗਿਆਨ ਧਿਆਨ ਸਗਲੇ ਸਭ ਜਪ ਤਪ, ਉਹਦੇ ਲਈ ਕਿਸੇ ਹੋਰ ਗਿਆਨ ਦੀ, ਕਿਸੇ ਹੋਰ ਧਿਆਨ ਦੀ, ਕਿਸੇ ਹੋਰ ਜਪ ਤਪ ਦੀ ਲੋੜ ਨਹੀਂ ਹੁੰਦੀ। ਸਭ ਤੋਂ ਗਿਆਨ ਧਿਆਨ ਜਪ ਤਪ ਦਾ ਸਿਖਰ ਹੀ ਇਹ ਹੈ, ਇਹਦਾ ਮਨੋਰਥ ਹੀ ਇਹ ਹੈ ਕਿ ਕਿਸੇ ਤਰੀਕੇ ਨਾਲ ਅਨੁਭਵ ਹੋ ਜਾਏ, ਕਿਸ ਤਰ੍ਹਾਂ ਆਪਣੇ ਅੰਦਰ ਉਸ ਪਰਮਾਤਮਾ ਦਾ ਅਹਿਸਾਸ ਜਾਗ ਜਾਏ, ਉਸ ਨੂੰ ਮਹਿਸੂਸ ਕਰ ਲਈਏ। ਤੇ ਜਿਸ ਨੇ ਕਰ ਲਿਆ, ਉਸ ਦੇ ਲਈ ਇਹਨਾਂ ਚੀਜ਼ਾਂ ਦੀ ਹੁਣ ਕੋਈ ਮਹੱਤਤਾ ਨਹੀਂ ਰਹਿੰਦੀ। ਨਾਨਕ ਰਾਮ ਨਾਮ ਮਨ ਰਾਤਾ, ਹੇ ਨਾਨਕ, ਫਿਰ ਉਸ ਬੰਦੇ ਦਾ ਮਨ ਪਰਮਾਤਮਾ ਦੇ ਨਾਮ ਵਿੱਚ ਰੰਗਿਆ ਜਾਂਦਾ, ਭਾਵ ਉਸ ਦੀ ਹੋਂਦ ਵਿੱਚ, ਉਸ ਹਸਤੀ ਵਿੱਚ ਟਿਕ ਜਾਂਦਾ, ਉਸ ਹਸਤੀ ਵਿੱਚ ਸਮਾ ਜਾਂਦਾ। ਗੁਰਮਤਿ ਪਾਏ ਸਹਿਜ ਸੇਵਾ, ਪਰ ਕਿਵੇਂ? ਗੁਰਮਤਿ ਰਾਹੀਂ, ਗੁਰੂ ਦੀ ਮੱਤ ਰਾਹੀਂ ਇਹ ਫਿਰ ਸਹਿਜ ਅਵਸਥਾ ਪ੍ਰਾਪਤ ਕਰਕੇ ਸਿਮਰਨ ਵਾਲੇ ਪਾਸੇ ਬੰਦਾ ਲੱਗ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।